फोटो ਕਿਦਾ ਆ ਜਾਨੀ ਹਾਂਜੀ ਸਾਹਿਬ ਹਾਂਜੀ ਅੱਜ ਇੱਥੇ ਕਲਨੌਰ ਜਿਹੜਾ ਸ਼ਹੀਦ ਸੁਵਿੰਦਰ ਸਿੰਘ ਸੈਣੀ ਕਮਿਊਨਿਟੀ ਹੈਲਥ ਜਿਹੜਾ ਹਸਪੀਟਲ ਹੈ ਇੱਥੇ ਸਾਹਮਣੇ ਆਪੋਜ਼ਿਟ ਜਿਹੜਾ ਨਵਾਂ ਇੱਕ ਰੰਦਾਵਾ ਸਾਹਿਬ ਦੇ ਕਾਂਗਰਸ ਗਵਰਨਮੈਂਟ ਵੱਲੇ ਪੂਰੀ ਬਿਲਡਿੰਗ ਤਿਆਰ ਹੋ ਗਈ ਸੀਗੀ ਚਾਰ ਇਹਦੇ ਚ ਵਾਡਾਂ ਬਣੀਆਂ ਬੱਚਾ ਸੈਂਟਰ ਹੋਰ ਬਾਕੀ ਡਾਕਟਰਾਂ ਦੇ ਕਮਰੇ ਨੇ ਤੇ ਅੱਜ ਤੱਕ 2.5 ਸਾਲ ਹੋ ਗਏ ਐ ਇਹਦਾ ਕੋਈ ਉਦਘਾਟਨ ਤੱਕ ਨਹੀਂ ਕਰਨਾ ਐ ਤੁਸੀਂ ਵੇਖੋਗੇ ਅਜਿੰਦਰੇ ਵਜੇ ਐ ਇਹ ਸਿਰਫ ਗੱਡੀਆਂ ਦੀ ਪਾਰਕਿੰਗ ਲਾਉਣ ਦੇ ਕੰਮ ਰਿਹਾ ਜਿਨ੍ਹਾਂ ਨੇ ਬਾਜ਼ਾਰ ਜਾਣਾ ਜਿਨ੍ਹਾਂ ਨੇ ਸਾਹਮਣੇ ਹਸਪਤਾਲ ਜਾਣਾ ਹੋਰ ਇਹ ਕਿਸੇ ਕੰਮ ਨਹੀਂ ਆ ਰਿਹਾ ਮੇਰੀ ਬੇਨਤੀ ਇੱਕ ਜ਼ਰੂਰ ਹੈ ਡੇਰਾ ਬਾਬਾ ਨਾਨਕ ਚ ਜਿਮਨੀ ਚੌਣ ਆ ਗਈ ਐ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਐ ਕਿ ਆ ਕੇ ਇੱਥੇ ਇਕੱਲਾ ਇਹਦਾ ਉਦਘਾਟਨ ਕਰ ਜਾਣ ਹਸਪਤਾਲ ਚਲਾ ਦੇਣ ਸਾਡੇ ਲਈ ਤੇ ਜਿਹੜੀਆਂ ਤੁਹਾਨੂੰ ਚਾਰ ਵੋਟਾਂ ਉਹਦੇ ਲਈ ਪੈਣੀਆਂ ਤੋਂ ਤੁਹਾਡੀਆਂ ਪੱਕੀਆਂ ਹੋ ਜਾਣ ਇਹ ਇੰਨੀ ਮੇਰੀ ਬੇਨਤੀ ਕਬੂਲ ਜਰੂਰ ਕਰਿਓ ਆ ਕੇ ਇਹਦਾ ਇੱਕ ਆਰਿ ਉਦਘਾਟਨ ਕਰ ਜੋ ਸਾਡੀਆਂ ਵੋਟਾਂ ਘਟਣ ਨਾ ਘਟਣ ਸਾਨੂੰ ਉਹਦਾ ਕੋਈ ਪਰਵਾਹ ਨਹੀਂ ਪਰ ਲੋਕਾਂ ਨੂੰ ਜਿਹੜੀ ਸਹੂਲਤ ਮਿਲਣੀ ਚਾਹੀਦੀ ਹੈ ਕਿਉਂਕਿ ਜਿਹੜਾ ਪਹਿਲਾਂ ਵੀ ਹਸਪਤਾਲ ਚੱਲ ਰਿਹਾ ਹੈ ਅਜੇ 2022 ਤੱਕ ਪੂਰੀ ਡਾਕਟਰਾਂ ਦੀ ਉੱਥੇ ਟੀਮ ਹੁੰਦੀ ਸੀ ਅੱਜ ਤੁਸੀਂ ਜਾ ਕੇ ਦੇਖੋਗੇ ਤੇ ਸਾਰੇ ਬੈੱਡ ਭਰੇ ਹੋਏ ਨੇ ਪੇਸ਼ੈਂਟ ਇੰਨਾ ਜ਼ਿਆਦਾ ਪਰ ਡਾਕਟਰ ਉੱਥੇ ਕੋਈ ਵੀ ਨਹੀਂਗਾ ਕਿਉਂਕਿ ਇੱਕ ਡਾਕਟਰ ਕਿੰਨੇ ਇੱਕ ਬੰਦੇ ਨੂੰ ਸੰਭਾਲ ਸਕਦਾ ਤਿੰਨ ਡਾਕਟਰ ਇਸ ਵળે ਉੱਥੇ ਮੌਜੂਦ ਨੇ ਜਿਨ੍ਹਾਂ ਦੀ ਇੱਥੇ ਡਿਊਟੀ ਲੱਗੀ ਹੋਈ ਹੈ ਟੋਟਲ 8 ਡਾਕਟਰ ਨੇ ਤੇ ਪੰਜਾਂ ਦੀ ਇੱਥੇ ਵੇਕੈਂਸੀ ਹੈ ਤੇ ਆਪਾਂ ਸਟੇਜਾਂ ਤੇ ਖੜੇ ਹੋ ਹੋ ਦੂਜੀ ਪਾਰਟੀਆਂ ਨੂੰ ਬਦਨਾਮ ਕਰ ਕਰ ਇੰਨੀਆਂ ਚੀਜ਼ਾਂ ਬੋਲ ਕੇ ਆਪਣਾ ਮੂਵ ਵੀ ਗੰਦਾ ਕਰੀਦਾ ਪਰ ਪਹਿਲਾਂ ਆਪਣੇ ਵੱਲ ਵੇਖਣਾ ਚਾਹੀਦਾ ਕਿ ਸਾਡੇ ਟਾਈਮ 'ਚ ਜਿਹੜੇ ਆਹ ਹਸਪਤਾਲ ਖਾਲੀ ਪਏ ਨੇ ਤੇ ਲੋਕਾਂ ਨੂੰ ਕਿੰਨੀ ਤੰਗੀ ਆ ਰਹੀ ਹੈ ਇਥੇ ਹਲਥ ਦੀ ਸਾਨੂੰ ਇਹ ਜਿਹੜੇ ਮੁਹੱਲਾ ਕਲੀਨਿਕ ਇਨੇ ਇਨੇ ਹਜ਼ਾਰ ਕਰੋੜ ਉਥੇ ਲਾਉਣ ਨਾਲ ਉਹ ਇੱਕ ਹਸਪਤਾਲ ਆਪਾਂ ਜਿਹੜਾ ਕਲਾ ਨੌਰ ਦਾ ਫੀਤਾ ਕੱਟ ਜੀਏ ਤੇ ਡਾਕਟਰ ਸ਼ੁਰੂ ਕਰਦੀਏ ਤੇ ਉਹਦੇ ਨਾਲ ਬੜੀਆਂ ਦਵਾਵਾਂ ਮਿਲਣੀਆਂ ਵੋਟਾਂ ਭਾਵੇਂ ਘੱਟ ਮਿਲ ਜਾਣਗੇ ਪਰ ਦਵਾਵਾਂ ਬਹੁਤ ਮਿਲਣਗੀਆਂ ਤੁਹਾਨੂੰ ਇਸ ਸੰਬੰਧੀ ਕੋਈ ਅਲਟੀਮੇਟ ਨਹੀਂ ਦੇ ਰਹੇ ਕਿ ਕਿੰਨੀ ਦੇ ਦੇ ਨਹੀਂ ਦੇਖੋ ਜੀ ਮੁੱਖ ਮੰਤਰੀ ਸਾਹਿਬ ਨੇ ਅਲਟੀਮੇਟਮ ਅਸੀਂ ਉਹਨਾਂ ਨੂੰ ਕੀ ਦੇਣਾ ਇਹ ਤੇ ਉਹਨਾਂ ਦੀ ਜ਼ਿੰਮੇਵਾਰੀ ਹੈ ਜਿੱਥੇ ਬੁੱਟੀ ਉੱਗੀ ਜਾਂਦੀ ਹੈ ਨਹੀਂ ਨਹੀਂ ਸਾਰਾ ਘਾਹ ਨਾ ਭਰ ਗਏ ਏਡੀ ਸੋਹਣੀ ਬਿਲਡਿੰਗ ਤਿਆਰ ਹੋਈ ਸੀ ਤੇ ਅੱਜ ਇੱਥੇ ਕੋਈ ਬੰਦਾ ਨਹੀਂ ਵੇਖਦਾ ਪਾਰਕਿੰਗ ਦੇ ਕੰਮ ਆ ਰਹੀ ਏ ਅਲਟੀਮੇਟਮ ਤੇ ਉਥੇ ਦਇਆ ਜਾਂਦਾ ਜਿੱਥੇ ਕਿਤੇ ਉਮੀਦ ਹੋਵੇ ਜਾਂ ਜਿੱਥੇ ਚੈਲੰਜ ਕਰਨਾ ਹੋਵੇ ਇਹ ਤੇ ਬੇਨਤੀ ਹੈ ਤੇ ਉਹ ਹੀ ਕਬੂਲ ਕਰ ਲੈਣ ਉਹ ਬਹੁਤ ਵੱਡੀ ਗੱਲ ਹੈ ਰੰਧਾਵਾ ਸਾਹਿਬ ਜਦੋਂ ਵਿਧਾਇਕ ਸੀ ਉਦੋਂ ਨੇ ਵਿਧਾਨ ਸਭਾ ਚ ਮੰਦਾ ਚੁੱਕਿਆ ਸੀ ਕਲਰਨੌਰ ਦੇ ਡਾਕਟਰਾਂ ਦੀ ਘਾਟ ਬਾਰੇ ਅਜੇ ਤੱਕ ਕੁਝ ਨਹੀਂ ਹੋਇਆ ਹੋਰ ਘੜੇ ਉੱਤੇ ਉਹ ਸਮੇਂ ਵੇਖੋ ਜੀ ਰੰਧਾਵਾ ਸਾਹਿਬ ਨੇ ਜਿਹੜੀ ਚੀਜ਼ ਬੋਲੀ ਸੀ ਉਹ ਸੀਗੀ ਕਿ ਕਲਰਨੌਰ ਚ ਡੇਢ ਡਾਕਟਰ ਮੌਜੂਦ ਹੈ ਪਰ ਅੱਜ ਉਥੇ ਦੁੱਗਣਾ ਕਰਤਾ ਇਹਨਾਂ ਨੇ ਡੇਢ ਤੋਂ ਤਿੰਨ ਹੋ ਗਏ ਪਰ ਫੇਰ ਅਜੇ 5 ਵੈਕੈਂਸੀਆਂ ਖਾਲੀਆਂ ਤੇ ਉਹਨੂੰ ਭਰ ਦੇਣ ਸਾਡੇ ਕਿਤੇ ਕੰਮ ਨਹੀਂ ਗਾਉਣਾ ਸਾਡਾ ਬੋਲਣਾ ਵੀ ਕੰਮ ਨਹੀਂ ਉਹਨਾਂ ਨੇ ਤੁਹਾਡੀ ਮੈਂ ਦੂਜੀ ਇਹਨਾਂ ਨੂੰ ਪਾਰਟੀ ਵਾਲਿਆਂ ਨੂੰ ਕਹੂੰਗਾ ਇੱਥੇ ਧਾਲੀਵਾਲ ਸਾਹਿਬ ਨੂੰ ਇੰਚਾਰਜ ਲਾਇਆ ਉਹ ਸ਼ਰੀ ਕਲਸੀ ਨੂੰ ਇੰਚਾਰਜ ਲਾਇਆ ਉਹ ਵੀ ਉਹ ਵੀ ਵਿਧਾਇਕ ਹੈ ਉਹ ਮੰਤਰੀ ਨੇ ਤੁਹਾਨੂੰ ਇਹ ਚੀਜ਼ ਇੰਨਾ ਕੀ ਕਰ ਲੋ ਕਿ ਸਾਡੇ ਕੋਲ ਬੋਲਣ ਨੂੰ ਕੁਝ ਨਾ ਹੋਵੇ ਅੱਜ ਸਾਨੂੰ ਬੋਲਣਾ ਪੈ ਰਿਹਾ ਤੁਸੀਂ ਇੰਨੀ ਚੀਜ਼ ਕਰੋ ਕਿ ਅਗਲੀ ਵਾਰੇ ਤੋਂ ਅਸੀਂ ਬੋਲਣਾ ਪਾਈਏ ਇਸ ਹਸਪਤਾਲ ਬਾਰੇ ਤੇ ਉਹੀ ਭਰ ਦਿਓ ਡਾਕਟਰ